ਵੱਖ-ਵੱਖ ਸਮਾਜਿਕ ਕਾਰਜਾਂ 'ਚ ਵੱਧ ਚੜ੍ਹ ਕੇ ਹਿੱਸਾ ਪਾਉਣ ਵਾਲੀ ਸ੍ਰੀ ਮੁਕਤੇਸ਼ਵਰ ਧਾਮ ਨਿਸ਼ਕਾਮ ਸੇਵਾ ਸੁਸਾਇਟੀ ਵੱਲੋਂ ਲੋੜਵੰਦ ਧੀ ਦੇ ਵਿਆਹ ਮੌਕੇ ਰਸਦ ਦੀ ਸੇਵਾ ਕੀਤੀ ਗਈ। ਇਸ ਮੌਕੇ ਸੰਸਥਾ ਦੇ ਮੁੱਖ ਸੇਵਾਦਾਰ ਨੀਲਕਮਲ ਸ਼ਰਮਾ ਨੇ ਕਿਹਾ ਕਿ ਭੋਲੇ ਸ਼ੰਕਰ ਦੀ ਕਿਰਪਾ ਨਾਲ ਉਹਨਾਂ ਦੀ ਸੰਸਥਾ ਪਿਛਲੇ ਕੁਝ ਲੰਬੇ ਸਮੇਂ ਤੋਂ ਜਿੱਥੇ ਮਹੀਨਾਵਾਰ ਰਾਸ਼ਨ ਦੀ ਸੇਵਾ ਕਰਦੀ ਆ ਰਹੀ ਹੈ, ਉੱਥੇ ਉਹਨਾਂ ਸੰਸਥਾ ਵੱਲੋਂ ਸਮੇਂ-ਸਮੇਂ ਤੇ ਸਮਾਜ ਭਲਾਈ ਦੇ ਕੰਮ ਵੀ ਕੀਤੇ ਚੱਲਦੇ ਹਨ, ਜਿਸ ਦੇ ਚੱਲਦੇ ਅੱਜ ਉਹਨਾਂ ਵੱਲੋਂ ਇੱਕ ਲੋੜਵੰਦ ਕੰਨਿਆ ਦੇ ਧੀ ਦੇ ਵਿਆਹ ਮੌਕੇ ਰਾਸ਼ਨ ਦੀ ਸੇਵਾ ਕੀਤੀ ਗਈ ਹੈ, ਜਿਸ ਵਿੱਚ ਵੂਮਨ ਸੈੱਲ ਦੇ ਇੰਚਾਰਜ ਅਤੇ ਉੱਥੋਂ ਦੇ ਐਸਐਚਓ ਹਰਿੰਦਰ ਸਿੰਘ ਹੋਰਾਂ ਵੱਲੋਂ ਵੀ ਵਿਸ਼ੇਸ਼ ਸਹਿਯੋਗ ਕੀਤਾ ਗਿਆ। ਕੀ ਕੁਝ ਕਿਹਾ ਨੀਲ ਕਮਲ ਸ਼ਰਮਾ ਨੇ, ਤੁਸੀਂ ਵੀ ਸੁਣੋ।
ਸਤਿ ਸ਼੍ਰੀ ਅਕਾਲ ਜੀ। ਅੱਜ ਸ਼੍ਰੀ ਮੁਖੇ ਮੁਕਤੇਸ਼ਵਰ ਨਿਸ਼ਕਾਮ ਸ- ਸ- ਸੇਵਾ ਸੁਸਾਇਟੀ ਵੱਲੋਂ ਅਹ, ਕਰੀਬ ਨੌਂ ਲੜਕੀਆਂ ਦੇ ਪਹਿਲਾਂ ਵਿਆਹ ਕੀਤੇ ਜਾ ਚੁੱਕੇ ਆ, ਜਿਹਦੇ ਵਿੱਚ ਉਹਨਾਂ ਨੂੰ ਰਾਸ਼ਨ ਵੰਡਿਆ ਗਿਆ ਸੀਗਾ। ਅੱਜ ਏਸੀਪੀ ਸਾਹਿਬ ਮੈਡਮ ਨਿਰਦੋਸ਼ ਕੌਰ ਜੀ ਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਅਸੀਂ ਇੱਕ ਗਰੀਬ ਲੜਕੀ ਨੂੰ ਹੋਰ ਵਿਆਹ ਕਰਨ ਵਾਸਤੇ ਉਹਨੂੰ ਰਾਸ਼ਨ ਦਿੱਤਾ ਗਿਆ ਆ। ਅਸੀਂ ਚਾਹੁੰਦੇ ਹਾਂ ਵੀ ਹਰ ਇੱਕ ਨਿਸ਼ਕਾਮ ਸੁਸਾਇਟੀ ਵੱਲੋਂ, ਸੇਵਾ ਸੁਸਾਇਟੀ ਵੱਲੋਂ ਜੋ ਇਹੋ ਜਿਹੇ ਉਪਰਾਲੇ ਕੀਤੇ ਜਾਂਦੇ ਹਨ, ਵਧੀਆ ਉਪਰਾਲੇ ਕੀਤੇ ਜਾਂਦੇ ਹਨ, ਇਸ ਤਰ੍ਹਾਂ ਦੇ ਉਪਰਾਲੇ ਸ਼ਹਿਰ ਵਿੱਚ ਹੋਣੇ ਚਾਹੀਦੇ ਹਨ, ਜਿਸ ਨਾਲ ਕਿਸੇ ਗਰੀਬ ਧੀ ਦਾ ਸਿਰ ਢੱਕਿਆ ਜਾ ਸਕੇ, ਤਾਂ ਕਿ ਉਹਦਾ ਗਰੀਬ ਆਪਣੇ ਘਰ ਨੂੰ ਘਰ ਵਸਾ ਸਕਣ ਔਰ ਆਪਣੇ ਵੂਮਨ ਸੈੱਲ ਵੱਲੋਂ ਵੀ ਇਹਨਾਂ ਦੀ ਹੈਲਪ ਕੀਤੀ ਜਾ ਸਕੇ।
ਜੋ ਵੀ ਕੰਮ ਨਿਸ਼ਕਾਮ ਸੇਵਾ ਸੁਸਾਇਟੀ ਕਰ ਰਹੀ ਹੈ, ਉਹਦੇ ਤੇ ਸਾਨੂੰ ਬਹੁਤ ਮਾਣ ਹੈ। ਤੇ ਦੋ ਅੱਖਰਾਂ 'ਚ ਹੀ ਗੱਲ ਨੂੰ ਖਤਮ ਕਰਾਂਗੀ। ਆਪਣੇ ਲਈ ਤਾਂ ਹਰ ਕੋਈ ਜਿਉਂਦਾ, ਆਪਣੇ ਲਈ ਤਾਂ ਹਰ ਕੋਈ ਜਿਉਂਦਾ ਪੂਰਾ ਜ਼ੋਰ ਲਗਾ ਕੇ, ਰੂਪ ਦੂਣ ਸਵਾਈ ਚੜ੍ਹਦਾ ਕੰਮ ਕਿਸੇ ਦੇ ਆ ਕੇ।
ਆ।
ਇਹ ਸਾਰਿਆਂ ਦੀ ਹੈਲਪ ਕਰ ਰਹੇ ਨੇ। ਪਰਮਾਤਮਾ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਤੇ ਅਗਾਂਹ ਵਧਾਵੇ।
ਜੈ ਭੋਲੇ ਸ਼ੰਕਰ ਜੀ। ਸ਼੍ਰੀ ਮੁਕਤੇਸ਼ਵਰ ਨਿਸ਼ਕਾਮ ਸੇਵਾ ਸੁਸਾਇਟੀ ਵੱਲੋਂ, ਜਿਵੇਂ ਕਿ ਤੁਹਾਨੂੰ ਪਤਾ, ਹਰ ਮਹੀਨੇ ਸੋਲਾਂ ਤਰੀਕ ਨੂੰ ਜ਼ਰੂਰਤਮੰਦ ਬੀਬੀਆਂ ਨੂੰ ਰਾਸ਼ਨ ਦਿੰਦੇ ਹਾਂ ਅਸੀਂ। ਉਸ ਤੋਂ ਬਾਅਦ ਜਿਵੇਂ ਜਿਵੇਂ ਪਤਾ ਲੱਗਦਾ ਵੀ ਗਰੀਬ ਕੰਨਿਆ ਦੇ ਜਿਹੜੇ ਵਿਆਹ ਹੈ, ਕੋਈ ਸਾਡੇ ਨਾਲ ਸੰਪਰਕ ਕੀਰ- ਕਰਦੇ ਨੇ। ਅੱਜ ਸਾਡੇ ਵੱਡੇ ਭਾਜੀ ਹਰਮਿੰਦਰ ਸਿੰਘ ਜੀ, ਵੂਮਨ ਸੈੱਲ ਦੇ ਇੰਚਾਰਜ ਮੈਡਮ ਨਿਰਦੋਸ਼ ਕੌਰ ਜੀ ਨਾਲ ਮਿਲ ਕੇ ਅਸੀਂ ਅੱਜ ਇੱਥੇ ਇੱਕ ਜਰੀ ਗਰੀਬ ਗਰੀਬ ਤਾਂ ਚਲੋ ਮੈਂ ਨਹੀਂ ਕਹਿੰਦਾ ਹੈਗਾ, ਜ਼ਰੂਰਤਮੰਦ ਕੰਨਿਆ ਦੇ ਵਿਆਹ ਦੇ ਵਿੱਚ ਉਹਨਾਂ ਦਾ ਜਿਹੜਾ ਰਾਸ਼ਨ ਆ, ਉਹ ਅਸੀਂ ਪ੍ਰੋਵਾਈਡ ਕੀਤਾ। ਮੈਂ ਹਰਿੰਦਰ ਸਿੰਘ ਐਸਐਚਓ ਸਾਹਿਬ ਦਾ, ਮੈਡਮ ਡਿਪਟੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਸਾਨੂੰ ਇਸ ਲਾਇਕ ਸਮਝਿਆ। ਨੌ ਕੰਨਿਆਂ ਦੇ ਅਸੀਂ ਪਹਿਲਾਂ ਯੋਗਦਾਨ ਦੇ ਚੁੱਕੇ ਹਾਂ, ਦਸਵੀਂ ਕੰਨਿਆ ਸੀ। ਬਾਕੀ ਸਮਾਜ ਦੇ ਵਿੱਚ, ਜਿਵੇਂ ਕਿ ਮੈਡਮ ਜੀ ਨੇ ਦੱਸਿਆ ਹੈਗਾ, ਆਪਣੇ ਸਵਾਰਥ ਛੱਡ ਕੇ, ਥੋੜ੍ਹਾ ਜਿਹਾ ਆਪਣਾ ਜਿਹੜੀ ਜੀਭ ਦਾ ਸਵਾਰਥ ਆ ਉਹ ਛੱਡ ਕੇ ਤੁਸੀਂ ਇਹ ਇੱਕ ਵਾਰੀ ਆਨੰਦ ਲੈ ਕੇ ਦੇਖੋ, ਭਗਵਾਨ ਤੁਹਾਡੇ ਨਾਲ ਚੱਲੂਗਾ। ਜੈ ਭੋਲੇ ਸ਼ੰਕਰ।
ਜੈ ਭੋਲੇਨਾਥ।